ਮੈਂ ਜਾਣਨਾ ਚਾਹੁੰਦਾ ਕਿ ਕੱਲ ਜਦੋਂ ਖਬਰ ਆ ਰਹੀ ਸੀ ਤਦ ਆ ਰਹੀ ਸੀ ਕਿ ਰਿਸ਼ਵਤਖੋਰੀ ਮਾਮਲੇ 'ਚ DIG ਫਸੇ, ਪਰ ਜਿਹੋ ਜਿਹੀਆਂ ਘਰੋਂ ਬਰਾਮਦਗੀ ਦੀਆਂ ਪਹਿਲੂ ਸਾਹਮਣੇ ਆਏ, ਤਸਵੀਰਾਂ ਸਾਹਮਣੇ ਆਈਆਂ, ਅੰਕੜੇ ਸਾਹਮਣੇ ਆਏ, ਉਹਨੇ ਤਾਂ ਇਹ ਹਿਸਾਬ ਲਾਉਣ ਤੇ ਲੋਕਾਂ ਨੂੰ ਮਜਬੂਰ ਕਰਤਾ ਹੋਊਗਾ ਕਿ ਇਹੋ ਜਿਹੇ ਹੋਰ ਕਿੰਨੇ ਅਧਿਕਾਰੀ ਨੇ, ਉਹਨਾਂ ਦੇ ਘਰੇ ਕੀ ਕੀ ਪਿਆ ਹੋਊਗਾ, ਉਹਨਾਂ ਦੇ ਕੋਲ ਜਾਇਦਾਦਾਂ ਕੋਠੀਆਂ 'ਚ ਕੀ ਕੀ ਪਿਆ ਹੋਊਗਾ। ਤੇ ਇਹ ਨਾਮ ਕੀ ਅਧਿਕਾਰੀਆਂ ਤੱਕ, ਅਹੁਦੇਦਾਰਾਂ ਤੱਕ ਹੀ ਰੁਕਦੇ ਨੇ ਕਿ ਰਾਜਨੀਤਿਕ ਧਿਰਾਂ ਤੱਕ ਵੀ ਜਾਂਦੇ ਨੇ? ਇਹ ਜਾਂਚ ਕਿੱਥੇ ਜਾ ਕੇ ਰੁਕਦੀ ਦੇਖ ਰਹੇ ਹੋ ਜਾਂ ਕਿੱਥੇ ਤੱਕ ਜਾਂਦੀ ਦੇਖ ਰਹੇ ਹੋ? ਕਿੱਧਰ ਨੂੰ ਜਾਏਗੀ ਜੀ ਇਹ ਜਾਂਚ?
ਪਹਿਲੀ ਤਾਂ ਇਹ ਗੱਲ ਹੈ ਕਿ ਹਰਚਰਨ ਸਿੰਘ ਭੁੱਲਰ ਲਗਭਗ ਹਰ ਗਵਰਨਮੈਂਟ ਦਾ ਹੀ ਚਹੇਤਾ ਅਫਸਰ ਹੈ। ਬਹੁਤ ਸਾਰੇ ਅਫਸਰ ਇਹੋ ਜਿਹੇ ਹੁੰਦੇ ਨੇ ਜਿਹੜੇ ਹਰ ਗਵਰਨਮੈਂਟ 'ਚ ਵੀ ਚਹੇਤੇ ਹੁੰਦੇ ਨੇ, ਕੁਝ ਖਾਸ ਗਵਰਨਮੈਂਟਾਂ ਦੇ ਚਹੇਤੇ ਹੁੰਦੇ ਨੇ। ਤੇ ਜਿਹੜਾ ਚਹੇਤਾਪਣ ਹੁੰਦਾ ਉਹ ਇਹੋ ਜਿਹੇ ਅਫਸਰਾਂ ਦਾ ਹੀ ਜ਼ਿਆਦਾ ਹੁੰਦਾ ਜਿਹੜੇ ਕਾਨੂੰਨ ਤੇ ਸੰਵਿਧਾਨ ਤੇ ਜਿਹੜੀਆਂ ਮਰਿਆਦਾਵਾਂ ਨੂੰ ਛਿੱਕੇ ਟੰਗ ਕੇ ਜਿਵੇਂ ਜਿਵੇਂ ਪੋਲੀਟੀਕਲ ਬੌਸ ਕਹਿੰਦੇ ਨੇ ਉਵੇਂ ਉਵੇਂ ਕੰਮ ਕਰਨ ਲੱਗ ਜਾਂਦੇ। ਤੇ ਜਦੋਂ ਲਛਮਣ ਰੇਖਾ ਜਿਹੜੀ ਕਾਨੂੰਨ ਦੀ ਹੁੰਦੀ ਹੈ, ਸੰਵਿਧਾਨ ਦੀ ਹੁੰਦੀ ਹੈ, ਅਖਲਾਕ ਦੀ ਹੁੰਦੀ ਹੈ, ਉਹ ਪਾਰ ਕਰ ਜਾਂਦੇ ਨੇ, ਫਿਰ ਸਿਆਸੀ ਬੰਦਿਆਂ ਨੂੰ ਵੀ ਉਹ ਨਾਲ ਨਾਲ ਫਾਇਦਾ ਦਿੰਦੇ ਜਾਂਦੇ ਨੇ ਤੇ ਆਪਣਾ ਘਰ ਵੀ ਭਰਦੇ ਹੀ ਨੇ ਨਾਲ ਨਾਲ, ਉਹ ਤਾਂ ਚੀਜ਼ਾਂ ਚੱਲਦੀਆਂ ਨੇ। ਹੁਣ ਜਿੰਨੇ ਪੈਸੇ ਗਿਣੇ ਜਾਂਦੇ ਨੇ, ਐਡੇ ਪੈਸੇ ਐਂ ਪਏ ਨੇ, 5 ਕਰੋੜ ਰੁਪਈਆ ਜਿਹੜਾ ਉਹਨਾਂ ਨੇ ਗਿਣਿਆ ਹਜੇ ਤੱਕ, 1.5 ਕਿਲੋ ਸੋਨਾ ਹੈ ਜੀ, ਇੰਨੀਆਂ ਘੜੀਆਂ ਨੇ, ਇੰਨੀ ਸ਼ਰਾਬ ਹੈ ਜਿਹੜੀ ਵਿਦੇਸ਼ੀ ਸ਼ਰਾਬ ਜਿਹੜੀ ਬਹੁਤ ਮਹਿੰਗੀ ਹੈ, ਇੰਨੀ ਫਲਾਨਾ ਹੈ, ਇਹ ਗੱਲਾਂ ਦਿਖਾਈ ਦਿੰਦੀਆਂ ਨੇ। ਅੱਜ ਕੱਲ੍ਹ ਦੇ ਦੌਰ 'ਚ ਇਹ ਨਾਰਮਲ ਜਿਹੀਆਂ ਗੱਲਾਂ ਨੇ। ਇਹ ਤੋਂ ਪਹਿਲਾਂ ਤਾਂ ਜਦੋਂ ਪਹਿਲੀ ਵਾਰ ਲੋਕਾਂ ਨੇ ਜਿਹੜੇ ਨੋਟ ਦੇ ਡਿੱਗਦੇ ਦੇਖੇ ਅਲਮਾਰੀਆਂ ਦੇ ਵਿੱਚੋਂ, ਤਾਂ ਬੜਾ ਅਚੰਭਾ ਜਿਹਾ ਹੋਇਆ ਸੀ ਵੀ ਯਾਰ ਇੰਨੇ ਪੈਸੇ ਕਿਸੇ ਨੇ ਰੱਖੇ ਹੋਏ ਨੇ। ਤੇ ਉਹ ਚਾਹੇ ਇੱਥੇ ਪੰਜਾਬ ਦੇ ਵਿੱਚ ਕੇਸ ਹੋਇਆ ਸੀ ਅਮਰਿੰਦਰ ਸਿੰਘ ਵੇਲੇ, ਕਿਉਂਕਿ ਉਹ ਰਵੀ ਸਿੱਧੂ ਦਾ ਪਹਿਲੀ ਵਾਰ ਲੋਕਾਂ ਨੇ ਉਹ ਦੇਖਿਆ ਸੀਗਾ ਨੋਟ ਡਿੱਗਦੇ ਅਲਮਾਰੀ 'ਚ। ਉਹ ਹਾਲਾਂਕਿ ਕੇਸ ਅਲੱਗ ਹੈ, ਭਰਤੀਆਂ ਦਾ ਕੇਸ ਹੈ, PPSC ਦਾ ਕੇਸ ਹੈ ਇੱਕ, ਉਹ ਇੱਕ ਅਲੱਗ ਟਾਈਪ ਦਾ ਅਦਾਰਾ ਸੀ ਅਟੋਨਮਸ। ਪਰ ਦੂਜੇ ਪਾਸੇ ਜਦੋਂ ਸੁਵੇਂਦੂ ਅਧਿਕਾਰੀ, ਜਿਹੜਾ ਅੱਜ ਕੱਲ੍ਹ BJP ਦਾ ਆਪੋਜੀਸ਼ਨ ਦਾ ਲੀਡਰ ਹੈ ਪੱਛਮੀ ਬੰਗਾਲ 'ਚ, ਜਦੋਂ ਉਹ ਮਮਤਾ ਬੈਨਰਜੀ ਨਾਲ ਸੀ, ਉਦੋਂ ਨੋਟ ਆਏ ਵੱਡੇ ਵੱਡੇ ਵਿਸ਼ਾਲ ਨੋਟਾਂ ਦਾ ਇੱਕ ਮਤਲਬ ਜਿਵੇਂ ਮੰਜਿਆਂ ਤੇ ਪਏ ਦਿਖਾਈ ਦਿੱਤੇ ਵੀ ਐਡੇ ਐਡੇ ਨੋਟ। ਕਿੰਨੇ ਅਫਸਰ ਉਹ ਤੋਂ ਬਾਅਦ ਵੀ ਫੜੇ ਗਏ ਨੇ ਜਿਨ੍ਹਾਂ ਤੇ ਕਿਸੇ ਤੇ ਕਿੰਨੇ ਕਰੋੜ, ਕਿਸੇ ਦੇ ਕਿੰਨੇ ਕਰੋੜ ਐ ਲੱਭੇ ਗਏ ਨੇ। ਇਹਨੂੰ ਹੀ ਕਹਿੰਦੇ ਨੇ ਕਿ ਸਧਾਰਨ ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਦੀ ਜਿਹੜੀ ਲੁੱਟ ਹੈ। ਗੁਰੂ ਨਾਨਕ ਸਾਹਿਬ ਨੇ ਮਲਕ ਭਾਗੋ ਤੇ ਭਾਈ ਲਾਲੋ ਚੋਂ ਕਿਹਾ ਸੀ, ਜਦੋਂ ਉਹਦੀਆਂ ਮਤਲਬ ਉਹਦੇ ਪਕਵਾਨ ਸੀ, ਇਹਦੇ ਚ ਖੂਨ ਹੈ। ਖੂਨ ਅਸਲ ਚ ਇੱਕ ਐਂਗਲ ਹੈ ਵੀ ਖੂਨ ਦਾ ਮਤਲਬ ਹੈ ਕਿ ਖੂਨ ਪਸੀਨੇ ਦੀ ਕਮਾਈ ਤੁਸੀਂ ਲੁੱਟ ਕੇ ਆਪਣੇ ਢਿੱਡ ਭਰ ਰਹੇ ਹੋ, ਨਾ ਕਿ ਇਹ ਲੋਕਾਂ ਦਾ ਪੈਸਾ ਲੋਕਾਂ 'ਚ ਜਾਂਦਾ। ਨਹੀਂ ਤਾਂ ਇੰਨੀ ਅਮੀਰੀ ਕਦੇ ਵੀ ਨਹੀਂ ਆਉਂਦੀ। ਜਿਵੇਂ ਕਿਹਾ ਜਾਂਦਾ, ਪਾਪਾਂ ਬਾਝੋਂ ਹੋਵੇ ਨਹੀਂ, ਮੋਇਆਂ ਸੰਗ ਸਾਥ ਨਾ ਜਾਏ। ਤੇ ਪਾਪਾਂ ਬਾਝੋਂ ਰੋਟੀ ਰੋਜੀ ਚੰਗੀ ਚੱਲ ਸਕਦੀ ਹੈ, ਬਾਕੀ ਚੀਜ਼ਾਂ ਚੱਲ ਸਕਦੀਆਂ ਨੇ, ਪਰ ਮਾਇਆ ਦੇ ਅੰਬਾਰ ਨਹੀਂ ਲੱਗ ਸਕਦੇ। ਇਸ ਹਮਾਮ 'ਚ ਬਹੁਤ ਸਾਰੀਆਂ ਧਿਰਾਂ ਨੰਗੀਆਂ ਨੇ, ਕੱਲੀਆਂ ਇੱਕ ਨਹੀਂ। ਔਰ ਹੁਣ ਜਿਹੜਾ ਇਹ ਮਾਮਲਾ ਆਇਆ ਕਿ ਇੰਨੇ ਪੈਸੇ ਜਾਂ ਬਾਕੀ ਦੀਆਂ ਚੀਜ਼ਾਂ ਆਈਆਂ, ਹਾਲਾਂਕਿ ਇਹਦੇ 'ਚ ਕੁਝ ਟੈਕਨੀਕਲ ਸਵਾਲ ਵੀ ਨੇ, ਅਲੱਗ-ਅਲੱਗ ਨੇ। ਉਹ ਭਾਵੇਂ ਫੜਿਆ ਉਹਨੂੰ ਇਹਨਾਂ ਨੇ 21 ਸੈਕਟਰ ਚੋਂ FIR ਚੋਂ ਦਿਖਾਇਆ, ਤੇ ਜਿਹੜਾ ਗਵਾਹ ਹੈ ਮੇਨ ਤੇ ਬੱਤਾ ਉਹਨੀ ਕਹਿ ਰਹੇ ਨੇ ਕਿ ਇਹਨਾਂ ਨੂੰ 39 ਸੈਕਟਰ ਚੋਂ ਫੜਿਆ, ਇਹਨਾਂ ਦੇ ਦਫ਼ਤਰ ਚੋਂ ਫੜਿਆ, ਤੇ ਕੋਈ ਕਿਤੋਂ ਉਹ ਟੈਕਨੀਕਲਿਟੀਆਂ ਨੇ ਇਹਦੀਆਂ, ਮਤਲਬ ਆਪੋ ਆਪਣੀਆਂ। ਹਮੇਸ਼ਾ ਪੁਲਿਸ ਇਹੋ ਜਿਹੇ ਕੰਮ ਕਰਦੀ ਹੈ ਵੀ ਚੱਲ ਜਿੱਥੋਂ ਦਿਖਾਉਣਾ ਉਹਨਾਂ ਨੂੰ ਸੁਵਿਧਾ ਜਾਂ ਉਸ ਲਿਹਾਜ਼ ਦੇ ਨਾਲ। ਪਰ ਇਸ ਗੱਲ ਤੋਂ ਤਾਂ ਕੋਈ ਇਨਕਾਰ ਨਹੀਂ ਕਰ ਸਕਦਾ ਕਿ ਪੈਸੇ ਦਿਖਾਏ ਦਿਖ ਰਹੇ ਨੇ, ਸੋਨਾ ਦਿਖ ਰਿਹਾ ਹੈ, ਬਾਕੀ ਦੀਆਂ ਸਾਰੀਆਂ ਚੀਜ਼ਾਂ ਸਾਹਮਣੇ ਨੇ। ਹੁਣ ਇਹ ਪੈਸੇ ਨਾਲ ਕੀ ਕਰਨਾ ਸੀ? ਇਹ ਪੈਸਾ ਕੀ ਬਲੈਕ ਮਨੀ ਹੈ, ਕਿਸੇ ਹਿਸਾਬ ਕਿਤਾਬ 'ਚ ਨਹੀਂ, ਜਾਂ ਕਿਸੇ ਹਿਸਾਬ ਕਿਤਾਬ ਦਾ ਹਿੱਸਾ ਹੈ? ਤੇ ਜਿਹੜੇ ਨਰਿੰਦਰ ਮੋਦੀ ਹੋਣੀ ਵੀ ਬਾਕੀ ਕਹਿੰਦੇ ਸੀ ਕਿ ਹੁਣ ਸਾਰਾ ਕੁਝ ਡਿਜੀਟਲਾਈਜ਼ ਹੋ ਜਾਏਗਾ, ਬਲੈਕ ਇਕਨੋਮੀ ਖਤਮ ਹੋ ਜਾਏਗੀ, ਜਿਹੜਾ ਕਾਲਾ ਧਨ ਵੱਖ-ਵੱਖ ਬੈਂਕਾਂ 'ਚ ਪਿਆ ਉਹ ਲਿਆ ਕੇ 15-15 ਲੱਖ ਰੁਪਈਆ ਹਰ ਇੱਕ ਦੇ ਖਾਤੇ ਆ ਜਾਏਗਾ। ਤੇ ਬਲੈਕ ਮਨੀ ਦਾ ਤਾਂ ਜਿਹੜੀਆਂ ਟਰੰਕ ਭਰੇ, ਪੇਟੀਆਂ ਭਰੀਆਂ ਹਰੇਕ ਅਫਸਰ ਦੇ, ਤੇ ਹਰੇਕ ਦੇ ਨਹੀਂ ਤਾਂ ਬਹੁਤ ਸਾਰੇ ਅਫਸਰਾਂ ਦੇ ਤੇ ਬਹੁਤ ਸਾਰੇ ਪੋਲੀਟੀਸ਼ੀਅਨਾਂ ਦੇ ਘਰਾਂ 'ਚ ਪਿਆ। ਤੇ ਜਦੋਂ ਚਰਨਜੀਤ ਚੰਨੀ ਵਾਲੇ ਦੇ ਉਹਦੇ ਭਾਣਜਾ ਜਾਂ ਭਤੀਜਾ ਕੌਣ ਸੀ, ਉਹਦੇ ਤੋਂ ਵੀ ਤਾਂ ਹੀ ਪੈਸੇ ਫੜੇ ਗਏ। ਜੇ ਪੋਲੀਟੀਸ਼ੀਅਨਾਂ ਦੀ ਗੱਲ, ਇਹਦਾ ਮਤਲਬ ਇਹ ਹੈ ਕਿ ਸਾਡੇ ਦੌਰ ਦੇ ਵਿੱਚ ਬਹੁਤੇ ਬਹੁਤੇ ਕੇਸਾਂ 'ਚ ਇੱਕ ਜੁਮਲਾ ਹੁੰਦਾ ਹੈ, ਉਹ ਕਿਤੇ ਕਿਤੇ ਲਾਗੂ ਹੋ ਜਾਂਦਾ ਹੈ, ਜਿੱਥੇ ਲਾਗੂ ਹੋ ਗਿਆ ਉੱਥੇ ਉਹ ਠੀਕ ਹੈ। ਉਹ ਕਹਿੰਦੇ ਨੇ ਵੀ ਬਹੁਤ ਵੱਡਾ ਹਿੱਸਾ ਜਿਹੜਾ ਹੈ ਉਹ ਚੋਰਾਂ ਦਾ ਹੁੰਦਾ, ਪਰ ਚੋਰ ਉਹੀ ਬਚਦਾ ਜਿਹੜਾ ਫੜਿਆ ਗਿਆ, ਬਾਕੀ ਓਨਾ ਚਿਰ ਉਹ ਸਾਧ ਹੀ ਨਜ਼ਰ ਆਉਂਦੇ ਨੇ ਜਿਹੜੇ ਬਾਕੀ ਦੇ ਲੋਕ। ਹੁਣ ਫੜੇ ਕਿੰਨੇ ਕੁ ਜਾਂਦੇ ਨੇ, ਇਹ ਤਾਂ ਬਹੁਤ ਰੇਅਰ ਕੇਸ ਹੁੰਦਾ, ਇੱਕ ਅੱਧਾ ਫੜਿਆ ਜਾਂਦਾ, ਕਿੰਨੇ ਕੁ ਫੜੇ ਜਾਂਦੇ ਨੇ ਉਹ, ਇਹ ਤਾਂ ਨਹੀਂ ਉਸ ਲੈਵਲ ਤੇ। ਪਰ ਜਿਹੜੀਆਂ ਚੀਜ਼ਾਂ ਨੇ, ਜਿਹੜੀ ਇੰਟੈਲੀਜੈਂਸ ਦਾ ਲੈਵਲ ਹੁੰਦਾ ਹੈ ਪੰਜਾਬ ਦੀ ਗਵਰਨਮੈਂਟ ਕੋਲ, ਇਹਦਾ ਮਤਲਬ ਉਹਦੀ ਇੰਟੈਲੀਜੈਂਸ, ਇੱਕ ਇੰਟਰਨਲ ਵਿਜੀਲੈਂਸ ਸੈੱਲ ਵੀ ਹੁੰਦਾ ਹੈ ਹਰ ਪੁਲਿਸ ਦੇ ਵਿੱਚ, ਉਹਨੇ ਜੋ ਨਜ਼ਰ ਰੱਖਣੀ ਹੁੰਦੀ ਹੈ ਆਪਣੇ ਇਸ ਸਿਸਟਮ ਦੇ ਵਿੱਚ ਉਹ, ਤੇ ਬਾਹਰਲੀ ਓਪਨ ਇੰਟੈਲੀਜੈਂਸ, ਤੇ ਸਾਰੀਆਂ ਚੀਜ਼ਾਂ ਕੀ ਫੇਲ ਨੇ ਜਾਂ ਕੰਪਰੋਮਾਈਜ਼ ਹੈ। ਸਾਰੀ ਪੋਲੀਟੀਕਲ ਲੀਡਰਸ਼ਿਪ ਜਿਹੜੀ ਇਮਾਨਦਾਰੀ ਦਾ ਦਾਅਵਾ ਕਰਦੀ ਸੀ, ਕੱਲਾ ਕੋਈ ਅਫਸਰ ਇੰਨਾ ਪੈਸੇ ਲਗਾਤਾਰ ਆਪਣੇ ਕੋਲੇ ਰੱਖੇ, ਉਹ ਵੀ DIG ਦਾ ਜਿਹੜਾ ਅਹੁਦਾ ਹੁੰਦਾ, ਇਹ ਪ੍ਰਾਈਮ ਪਬਲਿਕ ਡੀਲਿੰਗ ਦਾ ਅਹੁਦਾ ਨਹੀਂ ਹੈ। SSP ਸਭ ਤੋਂ ਜ਼ਿਆਦਾ ਪਾਵਰਫੁਲ ਜ਼ਿਲ੍ਹੇ 'ਚ ਮੰਨਿਆ ਜਾਂਦਾ, ਕਿਉਂਕਿ ਇਹ SSP Sangrur, SSP Mohali, SSP Patiala, ਵੱਖ-ਵੱਖ ਥਾਵਾਂ ਤੇ ਰਹੇ। ਉਦੋਂ ਤਾਂ ਫਿਰ ਕਿੰਨਾ ਕੁ ਮਾਲ ਪੱਤਾ ਕਮਾਇਆ ਹੋਣਾ, ਉਹਦੀ ਤਾਂ ਥਾਹ ਹੀ ਕੋਈ ਨਹੀਂ। ਜੇ DIG ਬਣ ਕੇ 8 ਲੱਖ ਮੰਗਿਆ ਜਾ ਸਕਦਾ, ਜਿਹੜਾ ਕਿ ਉਸ ਲੈਵਲ ਦੇ ਸੁਪਰਵਾਈਜ਼ਰੀ ਪੋਸਟ ਜ਼ਿਆਦਾ ਹੁੰਦੀ ਹੈ ਮੁਕਾਬਲਤਨ ਕੰਪੈਰੀਟਿਵਲੀ ਜ਼ਿਲ੍ਹਿਆਂ ਦੇ ਵਿੱਚ, ਤਾਂ ਉਹਦੀ ਜਾਂਚ ਸਿਰੇ ਤੱਕ ਜਾਊਗੀ ਪਿੱਛੇ।
ਔਰ ਜਾਂਚ ਜਾਏਗੀ। ਜਦੋਂ ਸੰਗਰੂਰ ਐਸਐਸਪੀ ਸੀਗੇ, ਉਦੋਂ ਮੇਰੇ ਇੱਕ ਜਾਣਕਾਰ ਡੀਐਸਪੀ ਲੈਵਲ ਦੇ ਅਧਿਕਾਰੀ ਵੀ ਸੀ ਬਾਅਦ ਦੇ ਵਿੱਚ ਇੰਸਪੈਕਟਰ, ਔਰ ਬਹੁਤ ਗੱਲਾਂ ਇਹ ਕਰਦੇ ਹੁੰਦੇ ਸੀ ਕਿ ਯਾਰ ਬਹੁਤ ਗੰਦ ਪਿਆ ਪਿਆ ਸਾਡੇ, ਜਿਹੜੀਆਂ ਯੰਗ ਲੜਕੀਆਂ ਨੇ ਕਾਂਸਟੇਬਲ, ਬਹੁਤ ਜ਼ਿਆਦਾ ਐਕਸਪਲੋਇਟੇਸ਼ਨ ਹੋ ਰਹੀ ਹੈ ਤੇ ਕਈ ਜੈਨੂਅਨ ਬੰਦਿਆਂ ਦਾ ਮਨ ਉਚਾਟ ਹੁੰਦਾ ਕਿ ਪਰ ਕੋਈ ਬੋਲਣ ਲਈ ਤਿਆਰ ਨਹੀਂ, ਕਿਉਂਕਿ ਨੌਕਰੀ ਇੱਕ ਬਹੁਤ ਬੜਾ ਇਸ਼ੂ ਹੋ ਜਾਂਦਾ ਹੈ, ਬੇਇੱਜ਼ਤੀ ਇੱਕ ਬਹੁਤ ਬੜਾ ਇਸ਼ੂ ਹੋ ਜਾਂਦਾ ਹੈ। ਤੇ ਇਹ ਕੰਮ ਜੇ ਉਹ ਉਹਨਾਂ ਦਾ ਐਲੀਗੇਸ਼ਨ ਦਿਮਾਗਾਂ 'ਚ ਇਹ ਸੀ ਕਿ ਦਫ਼ਤਰ 'ਚ ਵੀ ਚੀਜ਼ਾਂ ਬਖਸ਼ੀਆਂ ਨਹੀਂ ਜਾ ਰਹੀਆਂ, ਬਾਕੀ ਤਾਂ ਬਾਅਦ ਦੀਆਂ ਗੱਲਾਂ ਨੇ, ਇਹ ਕਿਸੇ ਸਰਕਾਰ ਨੂੰ ਪਤਾ ਨਹੀਂ ਹੋਣਗੀਆਂ, ਇਹ ਚੀਜ਼ਾਂ ਸਭ ਦੇ ਸਾਹਮਣੇ ਹੋਣਗੀਆਂ। ਇਹ ਤਾਂ ਨਹੀਂ ਹੋ ਸਕਦਾ ਜਿਹੜਾ ਇੰਟੈਲੀਜੈਂਸ ਦਾ ਨੈਟਵਰਕ ਹੈ, ਇੰਨੇ ਲੋਕ, ਜੇ ਇੰਨੇ ਸਟਾਫ ਨੂੰ ਪਤਾ ਹੁੰਦਾ ਜਿਹੜਾ ਇੱਕ ਲੈਵਲ ਹੁੰਦਾ, ਤਾਂ ਬਾਕੀ ਦੇ ਲੋਕਾਂ ਨੂੰ ਵੀ ਤਾਂ ਪਤਾ ਹੁੰਦਾ। ਜੇ ਉਹਦੀ ਜਾਂਚ ਇੰਡੀਪੈਂਡੈਂਟਲੀ ਹੋ ਜੇ, ਜਿਵੇਂ ਕੁਝ ਸਾਧਵੀਆਂ ਨੇ ਹਾਈ ਕੋਰਟ ਨੂੰ ਪੱਤਰ ਲਿਖਿਆ ਸੀ, ਹਾਈ ਕੋਰਟ ਨੇ ਸੂ ਮੋਟੋ ਲਿਆ ਸੀ ਤੇ ਰਾਮ ਰਹੀਮ ਫਸ ਗਿਆ ਨਾ ਜਾ ਕੇ ਮੁੜ ਕੇ ਜਾਂਚ ਦੇ ਵਿੱਚ, ਉਸ ਦੇ ਵਿੱਚ, ਨਹੀਂ ਤਾਂ ਉਹ ਜਾਂਦਾ ਹੀ ਨਹੀਂ ਕਿਤੇ। ਨਾਂ ਲਿਖ ਕੇ ਕੌਣ ਜਾਊਗਾ ਇਹ ਜੇ ਪਾਵਰਫੁਲ ਸੈਕਟਰ ਦੇ ਵਿੱਚ, ਜਿੱਥੇ ਬੰਦੇ ਨੂੰ ਜਾਨ ਦਾ ਖਤਰਾ ਹੈ, ਜਿੱਥੇ ਬੰਦਿਆਂ ਨੂੰ ਸਭ ਟਾਈਪ ਦੇ ਖਤਰੇ ਬੰਦੇ ਨੇ। ਇਸ ਕਰਕੇ ਇੱਕ ਤਾਂ ਇਹ ਚੀਜ਼ਾਂ ਨੇ ਜਿਹਦੀ ਥੋਰੋ ਜਾਂਚ ਦਾ ਸਵਾਲ ਹੈ, ਇਕੱਲੇ ਇੱਕ ਅਫਸਰ ਦੀ ਨਹੀਂ, ਜਿਹੜਾ ਫਸਿਆ ਉਹ ਤਾਂ ਹੈਗਾ ਹੀ ਹੈ। ਤੇ ਉਸ ਤੋਂ ਬਾਅਦ ਹੁਣ ਅਗਲਾ ਸਵਾਲ ਇਹ ਤਾਂ ਹੈਗਾ ਪਰਚਾ ਐਂਟੀ ਕਰਪਸ਼ਨ ਦੇ ਤਹਿਤ ਜਿਹੜਾ ਦਰਜ ਕੀਤਾ ਗਿਆ, ਕੀ ਅੱਗੇ ਵੱਧ ਕੇ ਇਹ ਇੱਕ ਨਵੀਂ FIR ਨੂੰ ਜਨਮ ਦੇਗਾ, ਜਿਹੜੀ FIR ਸਾਧਨਾਂ ਤੋਂ ਜ਼ਿਆਦਾ ਜਾਇਦਾਦ ਬਣਾਉਣ ਦੀ ਹੋਏਗੀ, ਜਿਹਦੇ ਚ ਪੋਲੀਟੀਸ਼ੀਅਨ ਪੋਲੀਟੀਸ਼ੀਅਨਾਂ ਨੂੰ ਫਸਾਉਂਦਾ ਨਾਰਮਲੀ ਜ਼ਿਆਦਾਤਰ ਉਸ ਲੈਵਲ ਦੇ ਉੱਤੇ। ਸਾਧਨਾਂ ਤੋਂ ਜ਼ਿਆਦਾ ਪ੍ਰਾਪਰਟੀ ਵਾਲਾ ਕੇਸ ਬਣਨ ਦੀਆਂ ਸੰਭਾਵਨਾਵਾਂ ਜਿਹੜੀਆਂ ਨੇ ਉਹ ਕਾਫੀ ਹੱਦ ਤੱਕ ਹੈਗੀਆਂ ਨੇ, ਕਿਉਂਕਿ ਜਿਹੜਾ ਪੈਸਾ ਇਹ ਕਿੱਥੋਂ ਆਇਆ, ਕਿਵੇਂ ਆਇਆ, ਜਿੰਨੀਆਂ ਤਨਖਾਹਾਂ ਨੇ ਉਨੀਆਂ ਨਹੀਂ। ਹਾਲਾਂਕਿ ਇਹ ਕਿਹਾ ਜਾਂਦਾ, ਮੈਂ ਕਈਆਂ ਨੂੰ ਸੁਣ ਰਿਹਾ ਸੀ ਵੱਖ-ਵੱਖ ਪਾਰਟੀਆਂ ਦੇ ਬੰਦਿਆਂ ਨੂੰ, ਇਹ ਰੱਜਿਆ ਪੁੱਜਿਆ ਪਰਿਵਾਰ ਹੈ, ਇਹ ਤਾਂ ਪਹਿਲਾਂ ਤੋਂ ਹੀ ਐਡੀ ਮੋਟੀਆਂ ਜਾਇਦਾਦਾਂ ਅਸਟੇਟਾਂ ਨੇ ਇਹਨਾਂ ਕੋਲ ਆਪਣੀਆਂ। ਤੇ ਡੀਜੀਪੀ ਮਾਲ ਸਿੰਘ ਭੁੱਲਰ ਪਹਿਲਾਂ ਡੀਜੀਪੀ ਰਹੇ, ਫਿਰ ਬਾਕੀ ਜੇ ਉਹ, ਜੇ ਕੋਈ ਗਰੀਬ ਬੰਦਾ ਹੁੰਦਾ ਤਾਂ ਵੀ ਮੰਨ ਲੈਂਦੇ। ਸਾਡਾ ਇਹੀ ਧਾਰਨਾਵਾਂ ਚ ਨੁਕਸ ਹੈ, ਗਰੀਬ ਨਹੀਂ ਠੱਗੀਆਂ ਮਾਰਦੇ ਹੁੰਦੇ, ਚਾਹੇ ਉਹ ਜ਼ਿੰਦਗੀ ਕੱਟ ਲੈਂਦੇ ਨੇ ਉਵੇਂ ਹੀ, ਉਹਨਾਂ ਨੂੰ ਕਿਸੇ ਭਗਵਾਨ ਦਾ ਡਰ ਹੁੰਦਾ ਹੈ, ਕਿਸੇ ਰੱਬ ਦਾ, ਕਿਸੇ ਸਮਾਜ ਦਾ, ਕਿਸੇ ਆਲੇ ਦੁਆਲੇ ਦਾ। ਠੱਗੀ ਉਹ ਅਮੀਰ ਮਾਰ ਰਿਹਾ ਸਾਰਿਆਂ ਤੋਂ ਜ਼ਿਆਦਾ ਅੱਜ ਕੱਲ੍ਹ। ਔਰ ਇਹ ਤ੍ਰਿਪਤ ਨਹੀਂ ਹੁੰਦੀ ਰੂਹ ਜਿਹੜੀ ਹੈ, ਇਹ ਰੂਹ ਤਾਂ ਅੱਗੇ ਤੋਂ ਅੱਗੇ ਫਿਰ ਹਵਸ ਦਾ ਸ਼ਿਕਾਰ ਹੋ ਜਾਂਦੀ ਹੈ, ਪੈਸੇ ਦੇ ਪੱਖ ਤੋਂ ਵੀ ਔਰ ਬਾਕੀ ਦੇ ਮਾਮਲਿਆਂ ਦੇ ਵਿੱਚ ਵੀ, ਜਿਹੜੀ ਚੀਜ਼ ਉਸ ਲੈਵਲ ਦੇ ਉੱਤੇ ਜਾਂਦੀ ਹੈ। ਇਸੇ ਕਰਕੇ ਇਹ ਜਿਹੜੀ ਧਾਰਨਾ ਹੀ ਅਸੀਂ ਬਣਾ ਰਹੇ ਹਾਂ ਕਿ ਅਮੀਰ ਬਹੁਤ ਅਮੀਰ ਇਮਾਨਦਾਰ ਹੁੰਦਾ, ਉਹ ਵਧੀਆ ਵੀ ਹੁੰਦਾ। ਸਾਡੀ ਸ਼ਬਦਾਵਲੀ 'ਚ ਹੀ ਨੁਕਸ ਪੈ ਗਏ ਕਿਤੇ ਕਿ ਅਮੀਰ ਆਦਮੀ ਇਮਾਨਦਾਰ ਵੀ ਹੋਏਗਾ ਤੇ ਉਹਨੂੰ ਕੀ ਲੋੜ ਹੈ ਝੂਠ ਬੋਲਣ ਦੀ, ਨਾਲ ਇਹ ਵੀ ਅਸੀਂ ਕਹਿ ਦਿੰਦੇ ਹਾਂ।
ਢਾਂਚਾ ਜਿਹੜਾ ਇਸ ਪੱਧਰ ਦੇ ਉੱਤੇ ਜਿਸ ਲੈਵਲ ਤੇ ਜਾ ਰਿਹਾ, ਇੱਕ ਤਾਂ ਇਹ ਹੈ। ਦੂਜਾ ਇਹ ਹੈ ਕਿ ਬਹੁਤ ਸਾਰਾ ਪੈਸਾ ਪਹਿਲਾਂ ਹੀ ਕਮਾਇਆ। ਜਦੋਂ ਮਹਿਲ ਸਿੰਘ ਭੁੱਲਰ 2002 ਤੋਂ 2004 ਤੱਕ ਦੇ ਪੀਰੀਅਡ 'ਚ ਮੇਰਾ ਖਿਆਲ ਹੈ DGP ਸੀਗੇ, ਜੇ ਮੈਂ ਗਲਤ ਨਹੀਂ ਹੋਊਂਗਾ, ਤੇ ਉਹਨਾਂ ਦਿਨਾਂ ਦੇ ਵਿੱਚ ਹੀ ਸ਼ਰਾਬ ਦੇ ਠੇਕਿਆਂ 'ਚ ਇਹਨਾਂ ਦੇ ਭਾਈ ਦੇ ਬਹੁਤ ਹੱਥ, ਕੁਲਦੀਪ ਸਿੰਘ ਜਿਹੜਾ ਸੀ ਸ਼ਰਾਬ ਦੇ ਠੇਕਿਆਂ ਦਾ ਠੇਕੇਦਾਰ ਦੇ ਤੌਰ ਤੇ ਕੰਪਨੀ ਨਾਲ ਸੀ। congress ਵੱਲੋਂ ਉਹਨਾਂ ਨੇ ਇਲੈਕਸ਼ਨ ਵੀ ਲੜੀ, ਹਾਰ ਗਏ ਸੀ। ਜਿਹੜੀ ਕਹਿੰਦੇ ਨੇ MLA ਬਣਿਆ, MLA ਨਹੀਂ ਬਣਿਆ ਕੁਲਦੀਪ ਸਿੰਘ, ਉਹ ਹਾਰ ਗਿਆ ਸੀ। ਉਦੋਂ ਬਾਅਦ ਕਿਤੇ ਪ੍ਰੋਮੀਨੈਂਟਲੀ ਸਿਆਸਤ 'ਚ ਨਜ਼ਰ ਨਹੀਂ ਆਇਆ। ਇੱਕ ਸੀਟ ਉਦੋਂ ਮਿਲ ਗਈ ਸੀ ਕਿਉਂਕਿ ਕਾਫੀ ਜ਼ਿਆਦਾ ਉਹਨਾਂ ਦਿਨਾਂ ਦੇ ਵਿੱਚ ਵੀ ਕੈਪਟਨ ਅਮਰਿੰਦਰ ਸਿੰਘ ਦਾ ਕ੍ਰਾਈਸਿਸ ਚੱਲ ਰਿਹਾ ਸੀ, ਕਾਫੀ MLA ਇੱਧਰ ਹੋ ਗਏ, ਇੱਧਰ ਹੋ ਗਏ, ਸਰਕਾਰ ਤੋਂ ਜੇ ਉਹ ਬਗਾਵਤਾਂ। MS Bhullar ਉਹਨਾਂ ਨੇ ਕਾਫੀ ਉਹਨਾਂ ਦੀ ਮਦਦ ਕੀਤੀ ਸੀ, ਕਈ MLA ਨੂੰ ਨਾਲ ਲਿਆ ਕੇ ਵੀ ਆ ਬੈਠੇ ਨੇ ਜੀ ਤੁਹਾਡੇ ਕੋਲ, ਇੱਥੇ ਪੰਜਾਬ ਭਵਨ ਚ ਲੈ ਕੇ ਵੀ ਆਏ ਸੀ। ਉਦੋਂ ਜਿਹੜਾ ਪੋਲਿਟਿਕਸ 'ਚ ਲੈਣ ਦੇਣ ਹੁੰਦਾ ਹੈ ਕਿ ਤੂੰ ਮੇਰੀ ਪਿੱਠ ਖੁਸ਼ ਤੇ ਖਾਜ ਕਰ, ਮੈਂ ਤੇਰੀ ਤੇ ਕਰਦਾ, ਜਿਹੜਾ ਇਹ ਸਿਸਟਮ ਹੈ ਨਾ ਚੱਲਦਾ ਉਦੋਂ ਤੋਂ ਲੈ ਅੱਜ ਵੀ ਕੋਈ ਪੋਲਿਟਿਕਸ ਦੇ ਵਿੱਚ ਇਹ ਨਹੀਂ ਹੈ ਕਿ ਤੇ ਜਿਹੜੇ ਇਹ ਅਫਸਰ ਨੇ ਕਿ ਮਿਲੇ ਬਿਨਾਂ ਜਾਂ ਬਿਨਾਂ ਨੋਟਿਸ ਤੋਂ ਕੁਝ ਹੋ ਰਿਹਾ। ਇਸੇ ਕਰਕੇ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਕੋਈ ਇਹ ਕਹੀ ਜਾਵੇ ਜ਼ੀਰੋ ਟੋਲਰੈਂਸ ਹੈ, ਫਲਾਨਾ ਹੈ, ਧਿਮਕਾ ਹੈ, ਜੇ ਉਹ ਇਹ ਕਹਿੰਦੀ ਹੈ ਕਿ ਮੈਨੂੰ ਪਤਾ ਨਹੀਂ, ਤਾਂ ਐਦੋਂ ਵੱਡੀ ਨਲਾਇਕੀ ਵੀ ਕੋਈ ਨਹੀਂ ਹੋ ਸਕਦੀ। ਜੇ ਉਹਦੇ MLA ਕਹਿੰਦੇ ਨੇ ਸਾਰੇ ਤੇ ਸਰਕਾਰ ਦਾ ਮੰਤਰੀ ਕਹਿੰਦਾ ਤੇ ਉਹਨਾਂ ਦਾ ਪ੍ਰਧਾਨ ਕਹਿੰਦਾ ਕਿ ਜਿਹੜੇ ਬੰਦੇ ਵਿਧਾਨ ਸਭਾ ਦੇ ਵਿੱਚ ਜਿਨ੍ਹਾਂ ਦੇ ਨਾਂ ਦਰਜ ਕੀਤੇ ਗਏ ਨੇ, ਜਿਨ੍ਹਾਂ ਨੇ ਦਸਤਖਤ ਕੀਤੇ ਨੇ, ਮੈਨੂੰ ਸੋਸ਼ਲ ਮੀਡੀਆ ਤੋਂ ਪਤਾ ਲੱਗਿਆ ਸਾਨੂੰ। ਜੇ ਹਰ ਗੱਲ ਦਾ ਤੁਹਾਨੂੰ ਬਾਹਰੋਂ ਪਤਾ ਲੱਗੂਗਾ ਜਾਂ CBI ਤੋਂ, CBI ਦਾ ਜਿਹੜਾ ਕੰਮ ਹੈ ਕੋਈ ਅੱਜ ਦਾ ਕੰਮ ਨਹੀਂ ਹੈ। ਹਾਲਾਂਕਿ ਉਹਨਾਂ ਨੇ 11 ਤਰੀਕ ਪਾਈ ਹੈ, ਜਿਹੜੀ ਰਪਟ ਜਿਹੜੀ 11 ਤਰੀਕ ਦੀ ਲਿਖੀ ਹੋਈ ਹੈ, ਫੜਿਆ 16 ਤਰੀਕ ਨੂੰ। ਪਰ ਜਿਹੜੇ ਬੰਦੇ ਬਹੁਤ ਸੀਨੀਅਰ ਪੁਲਿਸ ਅਫਸਰ CBI ਚ ਰਹਿ ਕੇ ਆਏ ਨੇ ਜਾਂ ਜਿਨ੍ਹਾਂ ਨੂੰ ਪਤਾ ਹੈ ਫੰਕਸ਼ਨਿੰਗ ਦਾ, ਉਹ ਕਹਿੰਦੇ ਮਾਮਲਾ ਇੰਨਾ ਨਹੀਂ ਤਾਂ ਕਈ ਮਹੀਨਿਆਂ ਤੋਂ ਲੱਗਿਆ ਹੋਣਾ ਕੰਮ, 11 ਨੂੰ ਤਾਂ ਇਹ ਦਾਖਲ ਕੀਤਾ। ਉਹ ਐਵੀਡੈਂਸ ਦੇਖ ਕੇ ਸਾਰਾ ਕੁਝ ਇਨਵੈਸਟੀਗੇਟ ਕਰਕੇ ਫਿਰ ਬੰਦੇ ਨੂੰ ਹੱਥ ਪਾਉਂਦੇ ਨੇ ਕਿ ਹਾਂ ਹੁਣ ਇਹ ਫੜਿਆ ਜਾਣਾ ਚਾਹੀਦਾ ਕਿਸੇ ਨਾ ਕਿਸੇ ਰੂਪ ਦੇ ਵਿੱਚ।
ਨਹੀਂ ਸਰਦਾਰ ਹਰਮੀਤ ਸਿੰਘ ਜੀ,
ਜੇ ਵਾਕਈ ਇਹ ਗੱਲ ਹੈ ਤਾਂ ਇਹਦਾ ਮਤਲਬ ਇਹ ਤੋਂ ਪਹਿਲਾਂ ਇੰਨੇ ਲੰਮੇ ਸਮੇਂ ਦੇ ਵਿੱਚ ਵੀ ਤੁਹਾਨੂੰ ਕੁਝ ਨਹੀਂ ਪਤਾ, ਤੁਹਾਡੀ ਇੰਟੈਲੀਜੈਂਸ ਫੇਲਰ ਹੈ, ਤੁਹਾਨੂੰ ਦੱਸਿਆ ਨਹੀਂ ਵੀ ਬੰਦਾ ਫੜ ਕਿਤੇ ਜਾ ਰਿਹਾ ਜਾਂ ਬਾਕੀ ਦੀਆਂ ਚੀਜ਼ਾਂ ਨੇ ਇੰਨੀਆਂ ਛੁਪਾ ਕੇ। ਇਹ ਬਹੁਤ ਬੜੇ ਕੁਐਸਚਨ ਨੇ ਜਿਹੜੇ ਪੋਲੀਟੀਕਲ ਲੀਡਰਸ਼ਿਪ ਤੇ ਖੜੇ ਹੋ ਰਹੇ।
ਸਰਦਾਰ ਹਰਮੀਤ ਸਿੰਘ ਜੀ, ਜੇ ਮਤਲਬ ਕਿ ਆਪਾਂ ਇਹ ਧਾਰਨਾਵਾਂ ਵੱਧਦੀਆਂ ਦੇਖ ਰਹੇ ਹਾਂ ਕਿ ਸਿਆਸੀ ਗੱਠਜੋੜ ਨਾਲ ਇਹ ਸਾਰਾ ਕੁਝ ਮਿਲੀ ਭੁਗਤ ਨਾਲ ਫਲ ਫੁੱਲ ਰਿਹਾ, ਕੀ ਇਹ ਵੀ ਕੱਲ ਦਾ ਰਾਤ ਦਾ ਕਈਆਂ ਨੂੰ ਫਿਕਰ ਪੈ ਗਿਆ ਹੋਊਗਾ ਕਿ ਸਾਡੇ ਨਾਂ ਨਾ ਉਜਾਗਰ ਹੋ ਜਾਣ, ਸਾਡੇ ਰਾਜ ਨਾ ਖੁੱਲ ਜਾਣ, ਗਾਂਹ ਜੇ ਜਾਂਚ ਉਧਰ ਨੂੰ ਤੁਰੀ ਤਾਂ ਹੋ ਸਕਦਾ ਕਿ ਕਈ ਸਿਆਸੀ ਤੇ ਕਈ ਪ੍ਰਸ਼ਾਸਨਿਕ ਹੋਰ ਚਿਹਰੇ ਬੇਨਕਾਬ ਹੋ ਜਾਣ?
ਬੇਨਕਾਬ ਹੋਣਾ ਅਲੱਗ ਗੱਲ ਹੈ, ਪਰ ਜਿਹੜੇ ਤੇ ਕੇਸ ਰਜਿਸਟਰਡ ਹੈ, ਕੇਸ ਤਾਂ ਉਸੇ ਦਾ ਜਾਊਗਾ, ਚਲਾਨ ਉਸੇ ਦਾ ਪੇਸ਼ ਹੋਊ, ਜੋ ਵੀ ਚੀਜ਼ਾਂ ਹੁੰਦੀਆਂ ਨੇ। ਸਵਾਲ ਤਾਂ ਇਹ ਹੁੰਦਾ ਕਿ ਜੇ ਬਾਕੀਆਂ ਤੱਕ ਪਹੁੰਚ ਕਰਨੀ ਹੈ ਤਾਂ ਬਾਕੀਆਂ ਤੱਕ ਕੋਈ ਇਨਵੈਸਟੀਗੇਸ਼ਨ, ਕੋਈ ਜਾਂਚ ਦਾ ਆਰਡਰ ਸਰਕਾਰ ਦੇਵੇ ਜਾਂ ਬਾਕੀ ਦੇਵੇ ਤਾਂ ਇਹ ਦੇਣਾ ਚਾਹੀਦਾ। ਹਾਂ, ਇਨਵੈਸਟੀਗੇਸ਼ਨ 'ਚ ਨਾਮ ਨੂਮ ਬਥੇਰਿਆਂ ਦੇ ਆ ਸਕਦੇ ਨੇ ਕਿ ਪੈਸਾ ਕਿਹਨੂੰ ਦੇਣਾ ਸੀ, ਕਿੱਥੋਂ ਆਇਆ ਇਹ ਪੈਸਾ, ਕੀ ਗੱਲ ਸੀ, ਕਿੰਨੇ ਸਮੇਂ ਤੋਂ ਚੱਲਦਾ ਇਹ ਕੰਮ। ਜਦੋਂ ਬੈਕਗ੍ਰਾਉਂਡ 'ਚ ਜਾਏਗਾ ਕਿ ਜਦ ਤੁਸੀਂ ਦੂਜੀਆਂ ਮੇਜਰ ਪੋਸਟਾਂ ਤੇ ਰਹੇ ਹੋ ਉਦੋਂ ਵੀ ਤਾਂ ਮਾਲ ਪੱਤਾ ਕਮਾਇਆ ਹੋਊਗਾ ਨਾ ਬਹੁਤ ਜ਼ਿਆਦਾ, ਕੋਈ ਇਹੋ ਜਿਹੀ ਗੱਲ ਤਾਂ ਹੈ ਨਹੀਂ। ਤੇ ਉਹਨਾਂ ਨਾਲ ਜਾਇਦਾਦਾਂ ਕਿੱਥੇ ਕਿੱਥੇ ਖਰੀਦੀਆਂ, ਕਿਹਦੇ ਕਿਹਦੇ ਨਾਲ ਗੱਠਜੋੜ ਸੀ, ਕਿਹਨੇ ਕਿਹਨੇ ਮਦਦ ਕੀਤੀ, ਉਹ ਸਾਰਾ ਕੁਝ ਤਾਂ ਇਨਵੈਸਟੀਗੇਸ਼ਨ ਦਾ ਪਾਰਟ ਤਾਂ ਹੋ ਹੀ ਜਾਊਗਾ।
ਸੇਵਾ ਪਾਣੀ।